ਚੈਨਲ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ harpal singh pannu ਜੀ ਦੇ ਬਹੁਤ ਕੀਮਤੀ ਵਿਚਾਰ ਹਨ, ਸੋ ਉਹਨਾਂ ਦੀ ਗੱਲ ਜਰਾ ਧਿਆਨ ਨਾਲ ਸੁਣਿਓ, ਕਿਉਂਕਿ ਇਹ ਗੱਲ, ਇਹ ਵਿਚਾਰ ਹਰ ਇੱਕ ਨੂੰ ਪਤਾ ਹੋਣਾ ਚਾਹੀਦਾ ਹੈ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਸ ਕਰਨਾ ਤੇ ਜਸ ਸੁਣਨਾ ਇਹ ਆਪਣੇ ਸਾਰਿਆਂ ਲਈ ਹਮੇਸ਼ ਸੁਖਦਾਈ ਹੈ। ਜਿਨ੍ਹਾਂ ਨੂੰ ਵਡਿਆਈਆਂ ਦਾ ਪਤਾ ਲੱਗਿਆ ਸੱਚੇ ਪਾਤਸ਼ਾਹੀਆਂ ਦਾ, ਉਹਨਾਂ ਦੀ ਸੁਰਤ ਕਿਵੇਂ ਨਿਖਰੀ ਸੀ। ਆਪਾਂ ਦਰਬਾਰ ਸਾਹਿਬ ਜਾ ਕੇ ਅੰਮ੍ਰਿਤਸਰ ਮੱਥਾ ਟੇਕਦੇ ਹਾਂ, ਤੋ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਅੰਦਰ, ਉਹਦੇ ਉੱਪਰ ਤਖਤੀ ਲੱਗੀ ਹੈ ਮਹਾਰਾਜਾ ਰਣਜੀਤ ਸਿੰਘ ਵੱਲੋਂ ਸੇਵਾ ਕਰਾਈ ਦੀ। ਤੋ ਆਪਾਂ ਇਹ ਜਾਣਦੇ ਹਾਂ ਕਿ ਜਦੋਂ 1799 ਚ ਖਾਲਸਾ ਸਰਕਾਰ ਕਾਇਮ ਹੋ ਗਈ ਸੀ, ਲਾਹੌਰ ਤੇ ਨਿਸ਼ਾਨ ਸਾਹਿਬ ਲਹਿਰਾ ਦਿੱਤਾ ਸੀ, ਤੋ ਉਹਦੇ ਤੋਂ ਥੋੜਾ ਸਮਾਂ ਬਾਅਦ ਫਿਰ ਅੰਮ੍ਰਿਤਸਰ ਦਰਬਾਰ ਸਾਹਿਬ ਦੀ, ਤਰਨਤਾਰਨ ਸਾਹਿਬ ਦੀ, ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਦੀ, ਇਹਨਾਂ ਸਾਰੀਆਂ ਥਾਵਾਂ ਦੀ ਕਾਰ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਜੀ ਰਾਹੀਂ ਸ਼ੁਰੂ ਕਰਵਾਈ ਸੀ। ਤੋ ਜਿਹਨੂੰ ਅਸੀਂ ਸਾਡਾ ਅਨਪੜ੍ਹ ਮਹਾਰਾਜਾ ਕਹਿੰਦੇ ਰਣਜੀਤ ਸਿੰਘ, ਸੇਵਾ ਦੇ ਜਿਹੜੇ ਸ਼ਬਦ ਨੇ ਉਹਨਾਂ ਨੇ ਉਹ ਕਰਵਾਏ ਹੋਏ, ਉਹ ਕੀ ਨੇ? ਇਹ ਸੇਵਾ ਸ੍ਰੀ ਗੁਰੂ ਮਹਾਰਾਜ ਜੀ ਨੇ ਆਪਣੇ ਸੇਵਕ ਰਣਜੀਤ ਸਿੰਘ ਉੱਪਰ ਦਇਆ ਕਰਕੇ ਕਰਵਾਈ। ਬਾਦਸ਼ਾਹ ਇਹ ਅੱਛੀ ਤਰ੍ਹਾਂ ਸਮਝ ਰਿਹਾ ਹੈ ਕਿ ਗੁਰੂ ਮਹਾਰਾਜ ਦੀਆਂ ਮਿਹਰਬਾਨੀਆਂ ਹੋਈਆਂ ਤਾਂ ਤਾਜ ਤਖਤ ਮਿਲਿਆ। ਇਹ ਮਿਹਰਬਾਨੀਆਂ ਮਹਾਰਾਜ ਜਿਸ ਮਰਜ਼ੀ ਮੰਗਤੇ ਤੇ ਕਰ ਦੇਵੇ। ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਨਾ, ਮਹਾਰਾਜਾ ਰਣਜੀਤ ਸਿੰਘ ਆਖ ਰਿਹਾ, ਇਹ ਨਹੀਂ ਕਹਿੰਦਾ ਕਿ ਮੈਂ ਕਰਾਈ ਹੈ, ਮੈਨੂੰ ਫਖਰ ਹੈ ਨਾ। ਇਹ ਸੇਵਾ ਸ੍ਰੀ ਗੁਰੂ ਮਹਾਰਾਜ ਜੀ ਨੇ ਆਪਣੇ ਸੇਵਕ ਰਣਜੀਤ ਸਿੰਘ ਉੱਪਰ ਦਇਆ ਕਰਕੇ ਕਰਵਾਈ। ਇਹ ਜ਼ੁਬਾਨ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਸੇਵਕ ਦੀ। ਬਹੁਤ ਵੱਡੇ ਸ਼ਾਇਰ ਭਾਈ ਲਕਸ਼ਵੀਰ ਸਿੰਘ ਜੀ ਚੈਲ, ਉਹਨਾਂ ਦਾ ਗ੍ਰੰਥ ਅਸੀਂ ਹੁਣ ਯੂਨੀਵਰਸਿਟੀ ਵੱਲੋਂ ਛਾਪ ਰਹੇ ਹਾਂ। ਭਾਈ ਲਕਸ਼ਵੀਰ ਸਿੰਘ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਕਲਗੀਧਰ ਹਜ਼ੂਰ ਨੇ ਆਪਣੇ ਉੱਪਰ ਜਿੰਨੀਆਂ ਮਿਹਰਬਾਨੀਆਂ ਕੀਤੀਆਂ, ਉਹਨਾਂ ਦੀ ਉਹਨਾਂ ਨੇ ਕਦੇ ਗਿਣਤੀ ਰੱਖੀ? ਉਹਨਾਂ ਨੇ ਕਦੇ ਗਿਣਤੀ ਨਹੀਂ ਰੱਖੀ। ਕਿੰਨੀਆਂ ਮਿਹਰਬਾਨੀਆਂ ਕਰਦੇ ਜਾ ਰਹੇ ਨੇ, ਕੋਈ ਲੇਖਾ ਨਹੀਂ। ਫਿਰ ਕਹਿੰਦੇ, ਜੇ ਕਿਸੇ ਵੱਡੇ ਸ਼ਾਹੂਕਾਰ ਨੂੰ ਤੁਸੀਂ ਪੁੱਛੋ ਕਿ ਜੀ ਤੁਹਾਡੇ ਕੋਲ ਕਿੰਨਾ ਕੁ ਪੈਸਾ ਹੈ, ਉਹ ਆਖੂਗਾ ਮੈਨੂੰ ਕੀ ਪਤਾ ਹੈ, ਮੇਰੇ ਮੁਨੀਮ ਨੂੰ ਪੁੱਛ ਲਓ, ਮੁਨੀਮ ਨੂੰ ਪਤਾ ਹੋਏਗਾ। ਉਹ ਕਹਿੰਦੇ ਭਾਈਓ ਪ੍ਰੋਫੈਸਰੋ, ਆਪਾਂ ਮਹਾਰਾਜ ਦੇ ਛੋਟੇ-ਮੋਟੇ ਮੁਨੀਮ ਆ, ਪਤਾ ਆਪਾਂ ਨੂੰ ਵੀ ਬਹੁਤਾ ਨਹੀਂ ਹੈ, ਪਰ ਆਪਣੇ ਹੱਥ 'ਚ ਵਹੀ, ਕਲਮ ਤੇ ਦਵਾਤ ਦੇਖ ਕੇ ਸੰਗਤਾਂ ਆਪਣਾ ਆਦਰ ਕਰਦੀਆਂ ਨੇ ਵੀ ਕੁਛ ਮਾੜਾ ਮੋਟਾ ਖਜ਼ਾਨਾ ਸ਼ਾਇਦ ਇਹਨਾਂ ਰਾਹੀਂ ਸਾਨੂੰ ਵੀ ਮਿਲੇ ਮਿਹਰਬਾਨੀਆਂ ਦਾ। ਤੋ ਇਹ ਹੈ ਕਿ ਅੰਦਰੋਂ ਕੋਈ ਕੀ ਹੈ, ਬਾਹਰੋਂ ਕੋਈ ਕੀ ਹੈ, ਇਹ ਨਹੀਂ। ਜੇ ਮੈਂ ਦੇਖਣ ਨੂੰ ਸਿੱਖ ਲੱਗਦਾ ਨਾ, ਸ਼ਕਲ ਸੂਰਤ ਪਹਿਲੀ ਤਾਂ, ਅੰਦਰ ਸੁਰਤ ਕਿਹੋ ਜਿਹੀ ਹੈ ਉਹ ਤਾਂ ਬਾਅਦ 'ਚ ਪਤਾ ਲੱਗੇਗੀ। ਸ਼ਕਲ ਜੇ ਮੇਰੀ ਸਿੱਖਾਂ ਵਾਲੀ ਹੈ ਤਾਂ ਮੇਰਾ ਆਦਰ ਹੋਏਗਾ। ਗੱਡੀ 'ਚ ਬੈਠੇ ਹਾਂ, ਬੱਸ 'ਚ ਬੈਠੇ ਹਾਂ, ਮੈਨੂੰ ਆਦਤ ਹੈ ਗੱਲਾਂ ਕਰਨ ਦੀ ਤੇ ਗੱਲਾਂ ਸੁਣਨ ਦੀ। ਮੈਂ ਇਹ ਨਹੀਂ ਪਰਵਾਹ ਕਰਦਾ ਕਿ ਸੁਣਨ ਵਾਲਾ ਅਨਪੜ੍ਹ ਹੈ ਕਿ ਪੜ੍ਹਿਆ ਲਿਖਿਆ, ਹਿੰਦੂ ਹੈ ਕਿ ਮੁਸਲਮਾਨ, ਸਿੱਖ ਹੈ ਕਿ ਈਸਾਈ। ਜਦੋਂ ਮਹਾਰਾਜ ਦੀਆਂ ਦੌਲਤਾਂ ਦਾ ਜ਼ਿਕਰ ਕਰਦੇ ਹਾਂ ਆਪਾਂ, ਤਾਂ ਉਹਦੇ 'ਚ ਹਰ ਥਾਂ ਤੇ ਇੱਜ਼ਤ ਮਿਲਦੀ ਹੈ। ਇਉਂ ਲੱਗਦਾ ਹੈ ਕਿ ਇਸ ਪਰਿਵਾਰ ਦੇ ਅਸੀਂ ਵੀ ਜੀ ਹਾਂ। ਤੀਜੀ ਗੱਲ ਜਿਹੜੀ ਆਪਾਂ ਸੰਗਤ ਨਾਲ ਅੱਜ ਸਾਂਝੀ ਕਰਨੀ ਹੈ, ਉਹ ਇਹ ਸਾਨੂੰ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਸੁਣਾਈ ਸੀ ਕਲਾਸ 'ਚ। ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਲੱਗਦਾ ਸੀ ਛੋਟੇ ਹੁੰਦਿਆਂ ਕਿ ਆਪਾਂ ਅਰਦਾਸ ਕਰਨ ਲੱਗੇ ਪਹਿਲੋਂ ਦਸੇ ਗੁਰੂ ਸਾਹਿਬਾਨ ਦੇ ਨਾਂ ਲੈਂਦੇ ਹਾਂ, ਪੰਜ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਅਨੇਕ ਸ਼ਹੀਦਾਂ ਮੁਰੀਦਾਂ ਦੇ, ਫੇਰ ਜਾ ਕੇ ਸੱਚੇ ਪਾਤਸ਼ਾਹ ਮੈਨੂੰ ਪਾਸ ਕਰਵਾਈ, ਨੌਕਰੀ ਦਵਾਈ, ਕਸ਼ਟ ਚੋਂ ਕੱਢੀ, ਫਿਰ ਦੋ ਤਿੰਨ ਗੱਲਾਂ ਇਹੋ ਜਿਹੀਆਂ ਕਰਦੇ ਹਾਂ। ਪਹਿਲਾਂ ਇੰਨਾ ਲੰਮਾ ਸਮਾਂ ਪੁਰਾਣਿਆਂ ਸਾਡਿਆਂ ਬਜ਼ੁਰਗਾਂ ਨੂੰ ਯਾਦ ਕਰਨ 'ਚ ਅਸੀਂ ਕਿਉਂ ਲਾਉਂਦੇ ਹਾਂ, ਇਹ ਪਤਾ ਨਹੀਂ ਲੱਗਦਾ ਸੀ। ਮੈਂ ਸੋਚਦਾ ਹੁੰਦਾ ਸੀ ਵੀ ਸਿੱਧੀ ਗੱਲ ਕਰੋ ਜਾ ਕੇ, ਬਾਬਾ ਜੀ ਪਾਸ ਕਰ ਦੇ, ਬਾਬਾ ਜੀ ਨੌਕਰੀ ਦਵਾ ਦੇ। ਉਹ ਕਹਿੰਦੇ ਕਿ ਮੈਂ ਇੱਕ ਸਾਖੀ ਪੜ੍ਹੀ 18ਵੀਂ ਸਦੀ ਦੀ, ਜਿਹਦੇ 'ਚ ਇੱਕ ਸਿੱਖ ਪਰਿਵਾਰ ਜੰਗਲ 'ਚ ਦਿਨ ਕਟੀ ਕਰ ਰਿਹਾ ਸੀ, ਮਰਦ ਤੇ ਔਰਤ ਝੌਂਪੜੀ 'ਚ। ਸਰਦੀ ਦੀ ਰਾਤ, ਬੱਦਲ ਕੜਕ ਰਿਹਾ। ਬਾਹਰੋਂ ਕਿਸੇ ਭਟਕੇ ਹੋਏ ਮੁਸਾਫਰ ਨੇ ਦਸਤਕ ਦਿੱਤੀ ਤੇ ਬੇਨਤੀ ਕੀਤੀ ਕਿ ਮੈਨੂੰ ਅੱਜ ਦੀ ਰਾਤ ਅੰਦਰ ਕੱਟਣ ਦੀ ਆਗਿਆ ਹੈ। ਅੰਦਰ ਸਰਦਾਰ ਜੋੜੇ ਨੇ ਪੁੱਛਿਆ ਕਿ ਨਾਂ ਕੀ ਹੈ ਭਾਈ ਤੇਰਾ, ਕੌਣ ਹੈ ਤੂੰ? ਨਾਂ ਦੱਸਿਆ ਤਾਂ ਪਤਾ ਲੱਗਿਆ ਕੋਈ ਮੁਸਲਮਾਨ ਹੈ। ਉਹ ਕਹਿਣ ਲੱਗੇ ਵੀ ਨਾ, ਤੇਰੀ ਕੌਮ ਨਾਲ ਮੇਰੀ ਕੌਮ ਦੀ ਦੁਸ਼ਮਣੀ ਲੰਮੀ ਹੈ, ਮੈਂ ਤੇਰੇ ਤੇ ਇਤਬਾਰ ਨਹੀਂ ਕਰਦਾ। ਜੇ ਤੂੰ ਧੱਕੇ ਨਾਲ ਅੰਦਰ ਘੁਸਣ ਦਾ ਯਤਨ ਕੀਤਾ ਤਾਂ ਮੈਂ ਹਥਿਆਰ ਬੰਦ ਹਾਂ, ਇਸ ਕਰਕੇ ਅੰਦਰ ਨਹੀਂ ਆਉਣ ਦਿਆਂਗਾ। ਬਾਹਰ ਸਰਦੀਆਂ ਦੇ ਬਾਰਿਸ਼ ਦੇ ਝੰਬੇ ਹੋਏ ਭਟਕੇ ਹੋਏ ਮੁਸਾਫਰ ਨੇ ਇਹ ਬੇਨਤੀ ਕੀਤੀ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਤੇ ਮੈਨੂੰ ਅੰਦਰ ਆਣ ਦਿਓ। ਦਰਵਾਜ਼ਾ ਖੁੱਲ੍ਹਿਆ, ਰਾਤ ਕੱਟੀ, ਅਗਲੇ ਦਿਨ ਚਲਾ ਗਿਆ। ਡਾਕਟਰ ਮੋਹਨ ਸਿੰਘ ਦੀਵਾਨਾ ਕਹਿੰਦੇ ਕਿ ਜਦੋਂ ਮੈਂ ਇਹ ਸਾਖੀ sikh itihas ਚੋਂ ਪੜ੍ਹੀ ਤਾਂ ਅਹਿਸਾਸ ਹੋਇਆ ਕਿ ਆਪਾਂ ਸਾਰੇ ਗੁਨਾਹਗਾਰ ਤੇ ਭਟਕੇ ਹੋਏ ਮੁਸਾਫਰ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬਰਕਤਾਂ ਦੌਲਤਾਂ ਦੇ ਦਰਵਾਜ਼ੇ ਨੇ ਜਿਹੜੇ ਨਾ, ਉਹ ਖੁੱਲ੍ਹ ਨਹੀਂ ਰਹੇ। ਫਿਰ ਆਪਾਂ ਕੀ ਕਰਦੇ ਹਾਂ? ਫਿਰ ਆਪਾਂ ਆਖਦੇ ਹਾਂ ਗੁਰੂ ਨਾਨਕ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਨਾਂ ਤੇ, ਗੁਰੂ ਦਸਮ ਪਾਤਸ਼ਾਹ ਦੇ ਨਾਂ ਤੇ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਆਪਾਂ ਸਾਰੇ ਸ਼ਹੀਦਾਂ ਮੁਰੀਦਾਂ ਦੇ ਨਾਂ ਲੈਂਦੇ ਹਾਂ। ਉਹਨਾਂ ਦੇ ਨਾਵਾਂ ਸਦਕੇ ਫਿਰ ਉਹ ਮਿਹਰਬਾਨੀਆਂ ਦਾ ਦਰਵਾਜ਼ਾ ਖੁੱਲ੍ਹਦਾ ਹੈ, ਨਹੀਂ ਤਾਂ ਅਸੀਂ ਹੱਕਦਾਰ ਨਹੀਂ ਹਾਂ।